ਵੀਰ ਜੀ, ਕੀ ਨਾਮ ਹੈ ਤੁਹਾਡਾ?
ਬਰਿੰਦਰ ਸਿੰਘ ਜੀ।
ਆ ਕੀ ਕੰਮ ਕਰਦੇ ਹੋ ਤੁਸੀਂ?
ਮੋਬਾਈਲਾਂ ਦਾ ਕੰਮ ਕਰਦੇ ਜੀ, ਮੋਬਾਈਲ ਅਸੈਸਰੀ ਸੇਲ ਪਰਚੇਜ਼ ਦਾ ਕਰਦੇ।
ਰਹਿੰਦੇ ਕਿੱਥੇ ਹੋ ਤੁਸੀਂ?
ਨੀਲੋਂ ਪਿੰਡ ਹੈ ਜੀ।
ਆ ਕੀ ਮਾਮਲਾ ਹੋਇਆ ਜੀ?
ਮਾਮਲਾ ਜਦੋਂ ਸਵੇਰ ਆਏ ਤਾਂ ਇੱਥੇ ਆ ਆ ਕੇ ਸ਼ਾਪ ਓਪਨ ਕਰਨ ਲੱਗੇ ਤਾਂ ਦੇਖਿਆ ਅੱਗ ਲੱਗੀ ਹੋਈ ਸੀਗੀ ਤੇ ਅੱਗ ਲੱਗੀ ਦੇਖ ਕੇ ਜਦ ਦੇਖਿਆ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਸੀਗਾ।
ਔਰ ਕਿੰਨੇ ਵਜੇ ਦੁਕਾਨ ਵਧਾ ਕੇ ਗਏ ਸੀਗੇ?
ਉਹੀ ਸ਼ਾਮ ਨੂੰ ਜੋ ਰੂਟੀਨ ਆ ਜੀ, ਸਾਢੇ ਕੁ ਸੱਤ ਵਜੇ ਤੱਕ ਜਾਂਦੇ ਹਾਂ, ਅੱਠ ਵਜੇ ਤੱਕ।
ਓਕੇ, ਤੇ ਅ, ਕਿੰਨਾ ਕਾ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਜੀ ਸੱਤ ਤੋਂ ਅੱਠ ਲੱਖ ਰੁਪਏ ਦਾ ਹੋਇਆ ਜੀ।
ਅ, ਕੀ ਕੀ ਸਮਾਨ ਸੀਗਾ ਜੀ ਵਿੱਚ?
ਸਮਾਨ ਸੀਗਾ ਜੀ ਆਪਣੇ home theatre, sound bar, mobile ਸੀਗੇ ਜੀ ਪੁਰਾਣੇ ਖਰੀਦੇ ਹੋਏ ਸੀਗੇ ਜਿਹੜੇ, ਤੇ ਮੋਬਾਈਲ ਅਸੈਸਰੀ ਸੀਗੀ।
ਹੂੰ ਹੂੰ ਕੈਸ਼ ਵਗੈਰਾ ਵੀ ਸੀਗੇ?
ਕੈਸ਼ ਨਾਰਮਲੀ ਜੋ ਛੱਡ ਕੇ ਜਾਂਦੇ ਹਾਂ, ਹਜ਼ਾਰ ਪੰਦਰਾਂ ਸੌ ਰੁਪਏ ਹੁੰਦਾ ਜੀ।
ਹਾਂ, ਤੇ ਅ, ਅ, ਆਪਣੇ ਜਿਹੜੇ ਨਵੇਂ ਮੋਬਾਈਲ ਵੀ ਅ, ਰ- ਰੱਖਦੇ ਹੋ ਤੁਸੀਂ ਇੱਥੇ?
ਨਹੀਂ, ਨਵੇਂ ਜੀ ਘਰੇ ਹੁੰਦੇ ਨੇ, ਪੁਰਾਣੇ ਜ਼ਰੂਰ ਛੱਡ ਜਾਂਦੇ ਜੀ ਅਸੀਂ ਸ਼ਾਪ ਤੇ ਜਿਹੜੇ ਖਰੀਦੇ ਹੁੰਦੇ ਨੇ। ਤੇ ਕੰਪਿਊਟਰ ਵਗੈਰਾ ਸੀਗਾ ਸਾਡੇ ਪੀਸੀ, ਉਹ ਜ਼ਰੂਰ ਸੀਗਾ, ਉਹ ਨੁਕਸਾਨ ਬਹੁਤ ਹੋ ਗਿਆ ਪੀਸੀ ਦਾ।
ਔਰ- ਹੂੰ ਸਵੇਰੇ ਕਿੰਨੇ ਕੁ ਵਜੇ ਤੁਹਾਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਲੱਗਦੀ ਹੈ?
ਇਹ ਜੀ ਜਦੋਂ ਮੈਂ ਆਪਣਾ ਰੂਟੀਨ ਦੇ ਵਿੱਚ ਆਪਾਂ ਆਉਂਦੇ ਹਾਂ ਜੀ ਸਾਢੇ ਸੱਤ ਅੱਠ ਵਜੇ ਤੱਕ, ਉਸ ਹਿਸਾਬ ਨਾਲ ਆਇਆ ਸੀਗਾ ਜੀ ਮੈਂ, ਫੇਰ ਪਤਾ ਲੱਗਾ ਜੀ ਆ ਕੇ।
ਅ, ਕਿਸੇ ਨੂੰ ਪੁਲਿਸ ਨੂੰ ਇਤਲਾਹ ਕੀਤੀ ਜਾਂ ਫਾਇਰ ਬ੍ਰਿਗੇਡ ਨੂੰ?
ਨਹੀਂ, ਇੱਕ ਮੁੰਡਾ ਨਾਲ ਆ ਜੀ ਹੋਰ ਦੁਕਾਨ ਵਾਲਾ, ਉਹਨੂੰ ਬੁਲਾਇਆ ਸੀਗਾ। ਮੈਂ ਕਿਹਾ ਵੀ ਆਪਣੇ ਅੱਗ ਲੱਗੀ ਲੱਗਦੀ ਆ। ਫਿਰ ਅਸੀਂ ਸ਼ਟਰ ਚੱਕਿਆ।